ਮਾਈਂਡਸੈਟ, ਸੋਚ, ਅਪਰੋਚ। ਤਾਂ ਦੇਖੋ, ਮੈਂ ਤਾਂ ਹਮੇਸ਼ਾ ਇਹੀ ਚੀਜ਼ ਕਹਿਣਾ ਕਿ ਅੱਜ ਕੱਲ੍ਹ ਕੰਟੈਂਟ ਇੰਨਾ ਮੈਟਰ ਨਹੀਂ ਕਰਦਾ, ਤੁਹਾਡਾ ਕੀ ਮਾਈਂਡਸੈਟ ਹੈ, ਤੁਹਾਡੀ ਸੋਚ, ਅਪਰੋਚ ਕੀ ਹੈ, ਇਹ ਬਹੁਤ ਜ਼ਿਆਦਾ ਮੈਟਰ ਕਰਦਾ। ਤਾਂ ਅੱਜ ਆਪਾਂ ਨੇ ਇਹਦੇ ਬਾਰੇ ਹੀ ਡਿਸਕਸ਼ਨ ਕਰਨੀ ਹੈ। ਕੰਪੀਟੀਟਿਵ ਐਗਜ਼ਾਮਸ ਦੇ ਵਿੱਚ ਜਿਹੜੀ ਸਭ ਤੋਂ ਉੱਪਰਲੀ ਚੀਜ਼ ਹੈ, ਜਾਂ ਫਿਰ ਕਹਿ ਲਓ ਸਭ ਤੋਂ ਜ਼ਿਆਦਾ ਰਿਕੁਆਇਰਡ ਹੈ, ਉਹ ਇਹੀ ਹੈ। ਸਾਰਿਆਂ ਕੋਲ ਬਹੁਤ ਜ਼ਿਆਦਾ ਕੰਟੈਂਟ ਪਿਆ, ਕੰਟੈਂਟ ਦੀ ਅੱਜ ਕੱਲ੍ਹ ਕਮੀ ਨਹੀਂ ਹੈ, ਕੁਆਲਿਟੀ ਕੰਟੈਂਟ ਦੀ ਵੀ ਅੱਜ ਕੱਲ੍ਹ ਕਮੀ ਨਹੀਂ ਹੈ, ਹਰ ਚੀਜ਼ ਹਰ ਕਿਤੇ ਪਈ ਹੈ। ਸਕਸੈਸ ਦੇ ਵਿੱਚ ਕੀ ਕੀ ਚੀਜ਼ ਰਿਕੁਆਇਰਡ ਹੈ, ਸਪੈਸ਼ਲੀ ਪੀਸੀਐਸ ਵਰਗੇ ਐਗਜ਼ਾਮਸ, ਜਿੰਨਾ ਹਾਈ ਲੈਵਲ ਐਗਜ਼ਾਮ ਉਨਾ ਵਧੀਆ ਲੈਵਲ ਦਾ ਤੁਹਾਡਾ ਮਾਈਂਡਸੈਟ ਹੋਣਾ ਚਾਹੀਦਾ ਹੈ। Stability ਸਭ ਤੋਂ ਉੱਪਰ ਚੀਜ਼ ਹੈ, Stability. ਮੈਂ ਇਹ ਮੰਨਦਾ ਜਦੋਂ ਤੱਕ ਸਟੂਡੈਂਟ ਦੇ ਵਿੱਚ Stability ਨਹੀਂ ਆਏਗੀ, ਆਬਵੀਅਸਲੀ ਉਦੋਂ ਤੱਕ ਫੋਕਸ ਆ ਹੀ ਨਹੀਂ ਸਕਦਾ। Stability ਆਏਗੀ ਕਿਸ ਤਰ੍ਹਾਂ, ਉਹਦੇ ਬਾਰੇ ਵੀ ਆਪਾਂ ਡਿਸਕਸ ਕਰਾਂਗੇ। ਦੇਖੋ, ਅੱਜ ਦੀ ਵੀਡੀਓ ਆਪਣੀ ਕੰਟੈਂਟ ਬਾਰੇ ਨਹੀਂ ਹੈ, ਆਪਾਂ ਨੇ ਕੁਝ ਪੜ੍ਹਨਾ ਨਹੀਂ ਹੈ, ਕੋਈ ਕਨਸਟੀਟਿਊਸ਼ਨ ਨਹੀਂ ਪੜ੍ਹਨਾ, ਕੋਈ ਮੇਨਸ ਰਾਈਟਿੰਗ ਬਾਰੇ ਨਹੀਂ ਸਮਝਣਾ, ਕੋਈ ਇੰਟਰਵਿਊ ਦੀਆਂ ਗੱਲਾਂ ਨਹੀਂ ਡਿਸਕਸ ਕਰਨੀਆਂ। ਆਪਾਂ ਨੇ ਇੱਕ ਸਭ ਤੋਂ ਇੰਪੋਰਟੈਂਟ ਚੀਜ਼ ਡਿਸਕਸ ਕਰਨੀ ਹੈ, ਜਿਹੜੀ ਮੈਨੂੰ ਲੱਗੀ ਵੀ ਇਸ ਟਾਈਮ ਤੇ ਕਰਨੀ ਚਾਹੀਦੀ ਹੈ। ਬਹੁਤ ਸਾਰੇ ਸਟੂਡੈਂਟਸ ਬਹੁਤ ਪ੍ਰੋਬਲਮਸ ਨੇ। ਪ੍ਰੋਬਲਮਸ ਮਤਲਬ ਕਿਸ ਤਰ੍ਹਾਂ ਦੀਆਂ, ਉਹਨਾਂ ਨੂੰ ਇਹੀ ਨਹੀਂ ਚੀਜ਼ ਸਮਝ ਆ ਰਹੀ ਵੀ ਅਸੀਂ ਕਿਹੜੇ ਪੇਪਰ ਤੇ ਜ਼ਿਆਦਾ ਫੋਕਸ ਕਰੀਏ। ਇਸ ਦੀ ਤਿਆਰੀ ਕਰਨ ਲੱਗ ਲੱਗਦੇ ਹਾਂ ਤਾਂ ਆਹ ਪੇਪਰ ਆ ਜਾਂਦਾ, ਇੱਧਰ ਜਾਂਦੇ ਹਾਂ ਤਾਂ ਇਹ ਹੋ ਜਾਂਦਾ, ਤਾਂ ਬਹੁਤ ਜ਼ਿਆਦਾ ਉਹ ਸਵਿਚ ਕਰ ਰਹੇ ਨੇ। ਤਾਂ ਇਸ ਟਾਈਮ ਤੇ Stability ਦੀ ਬਹੁਤ ਜ਼ਿਆਦਾ ਰਿਕੁਆਇਰਮੈਂਟ ਹੈ। ਇਸ ਚੀਜ਼ ਨੂੰ ਆਪਾਂ ਸਮਝਦੇ ਹਾਂ। ਦੇਖੋ, ਇੱਕ ਚੀਜ਼ ਤਾਂ ਕਨਫਰਮ ਹੈ ਕਿ ਸਾਰੇ ਸਟੂਡੈਂਟਸ ਆਲਮੋਸਟ ਸੇਮ ਸੋਰਸਿਸ ਤੋਂ ਪੜ੍ਹਦੇ ਨੇ, ਸਾਰੇ ਸਟੂਡੈਂਟਸ ਦਿਨ ਰਾਤ ਮਿਹਨਤ ਕਰਦੇ ਨੇ, ਸਾਰੇ ਸਟੂਡੈਂਟਸ ਨੂੰ ਗਵਰਨਮੈਂਟ ਜੌਬ ਵੀ ਚਾਹੀਦੀ ਹੈ, ਫਿਰ ਸਾਰਿਆਂ ਨੂੰ ਮਿਲਦੀ ਕਿਉਂ ਨਹੀਂ? ਜਾਂ ਸਾਰਿਆਂ ਨੂੰ ਮਿਲਦੀ ਨਹੀਂ, ਇਹ ਤਾਂ ਚੀਜ਼ ਕਨਫਰਮ ਹੈ, ਪਹਿਲੀ ਚੀਜ਼। ਦੂਜੀ ਚੀਜ਼ ਕੀ ਹੈਗੀ ਹੈ, ਇੱਕ ਚੀਜ਼ ਹੋਰ ਸਮਝਣ ਵਾਲੀ ਹੈ ਕਿ ਦੇਖੋ, ਚਿੰਤਾ ਕਿਸ ਨੂੰ ਨਹੀਂ ਹੁੰਦੀ, ਜਾਂ ਕਹਿੰਦੇ ਵੀ ਫਿਕਰ ਕਿਸ ਨੂੰ ਨਹੀਂ ਹੈ, ਜਾਂ ਕੋਈ ਚੱਕਰ ਨਹੀਂ, ਕਿਹੜੇ ਸਟੂਡੈਂਟਸ ਕਹਿੰਦੇ ਨੇ? ਜਿਨ੍ਹਾਂ ਦੀ ਤਿਆਰੀ ਫੁੱਲ ਹੋ ਚੁੱਕੀ ਹੈ ਜਾਂ ਫਿਰ ਜਿਨ੍ਹਾਂ ਦੀ ਬਿਲਕੁਲ ਵੀ ਨਹੀਂ ਹੈ। ਹੁਣ ਮਜ਼ੇ ਦੀ ਗੱਲ ਹੈ, ਇਸ ਤਰ੍ਹਾਂ ਦੇ ਸਟੂਡੈਂਟਸ ਹੈ ਹੀ ਨਹੀਂ। ਇਹਦਾ ਮਤਲਬ ਚਿੰਤਾ ਸਾਰਿਆਂ ਨੂੰ ਹੀ ਹੈ, ਪ੍ਰੋਬਲਮਸ ਸਾਰੀ ਨੇ। ਐਕਚੁਅਲ 'ਚ ਕੀ ਹੈਗਾ, ਕੰਪੈਰੀਟਿਵਲੀ ਚੱਲ ਰਿਹਾ, ਰਿਲੇਟਿਵਲੀ ਚੱਲ ਰਿਹਾ। ਸਾਰੇ ਸਟੂਡੈਂਟਸ ਨੂੰ ਕੀ ਲੱਗਦਾ ਵੀ ਸਾਨੂੰ ਛੱਡ ਕੇ ਬਾਕੀਆਂ ਦੀ ਤਿਆਰੀ ਹੈ, ਸਪੈਸ਼ਲੀ ਪੀਸੀਐਸ ਦੇ ਵਿੱਚ। ਪੀਸੀਐਸ ਦੇ ਵਿੱਚ ਇਹ ਇੱਕ ਬਹੁਤ ਗਲਤ ਸੋਚ ਹੈਗੀ ਆ ਬਹੁਤ ਬੱਚਿਆਂ ਦੀ। ਮੈਂ ਕਾਫੀ ਟਾਈਮ ਤੋਂ ਇਹ ਚੀਜ਼ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਇਸ ਟਾਈਮ ਤੇ ਪੰਜਾਬ ਦੇ ਵਿੱਚ ਬਹੁਤ ਵਧੀਆ ਲੈਵਲ ਦੇ ਸਟੂਡੈਂਟਸ, ਜਿਨ੍ਹਾਂ 'ਚ ਕੈਲੀਬਰ ਹੈ, ਜਿਨ੍ਹਾਂ ਨੂੰ ਪਤਾ ਵੀ ਹਾਂ ਵੀ ਉਹ ਪੇਪਰ ਕੱਢ ਸਕਦੇ ਨੇ, ਬਟ ਸਿਰਫ ਉਹਨਾਂ ਦਾ ਕੌਨਫੀਡੈਂਸ ਜਿਹੜਾ ਹੈਗਾ ਉਹ ਘੱਟ ਹੈ, ਕਿਉਂਕਿ ਉਹਨਾਂ ਦਾ ਆਪਣੇ ਆਪ ਨੂੰ ਲੈ ਕੇ ਨਹੀਂ ਗਲਤ, ਉਹਨਾਂ ਦਾ ਦੂਜਿਆਂ ਨੂੰ ਲੈ ਕੇ ਹਾਈਪ ਹੈ। ਉਹਨਾਂ ਨੂੰ ਇਹ ਲੱਗਦਾ ਹੈ ਵੀ ਜਿਹੜੇ ਸਟੂਡੈਂਟਸ ਆਲਰੇਡੀ ਪਿਛਲੀ ਵਾਰ ਪੀਸੀਐਸ ਇੰਟਰਵਿਊ ਦੇ ਚੁੱਕੇ ਨੇ ਜਾਂ ਜਿਹੜੇ ਬੱਚੇ ਇੰਨੇ ਸਾਲਾਂ ਤੋਂ ਤਿਆਰੀ ਕਰ ਰਹੇ ਨੇ, ਉਹ ਉਹਨਾਂ ਤੋਂ ਅੱਜ ਬਹੁਤ ਉੱਪਰ ਨੇ। ਇਹੋ ਜਿਹਾ ਕੁਛ ਨਹੀਂ ਹੈ। ਪਹਿਲੀ ਗੱਲ ਤਾਂ ਬਹੁਤ ਉੱਪਰ ਨਹੀਂ ਹੈ, ਸਮ ਟਾਈਮਸ ਕੁਝ ਸਟੂਡੈਂਟਸ ਹੋ ਸਕਦੇ ਆ ਜਿਹੜੇ ਥੋੜਾ ਬਹੁਤ ਉੱਪਰ ਨੇ। ਕੰਪੀਟੀਸ਼ਨ ਤਾਂ ਰਿਲੇਟਿਵ ਚੱਲਦਾ। ਹੁਣ ਮੰਨ ਲਓ ਆਪਾਂ ਨੂੰ ਪਤਾ ਲੱਗ ਗਿਆ ਵੀ ਦੋ ਮਹੀਨੇ ਬਾਅਦ ਪੇਪਰ ਹੈ ਪੀਸੀਐਸ ਪ੍ਰੀਲਿਮਸ ਦਾ, ਤਾਂ ਬਹੁਤ ਸਾਰੇ ਸਟੂਡੈਂਟਸ ਕੀ ਕਹਿਣਗੇ ਵੀ ਹੁਣ ਤਾਂ ਕੀ ਤਿਆਰੀ ਹੋਣੀ ਹੈ। ਤੁਸੀਂ ਇਹ ਵੀ ਤਾਂ ਦੇਖੋ, ਮਹੀਨਾ ਕੁ ਪਹਿਲਾਂ ਹੀ ਤੁਸੀਂ ਫਾਰਮ ਫਿਲ ਕੀਤਾ ਸੀਗਾ। ਜਦੋਂ ਤੁਸੀਂ ਫਾਰਮ ਫਿਲ ਕਰਦੇ ਹੋ ਉਦੋਂ ਤੁਹਾਡੀ ਕੀ ਸੋਚ ਅਪਰੋਚ ਹੈ, ਜਦੋਂ ਪੇਪਰ ਨੇੜੇ ਆ ਜਾਂਦਾ ਉਦੋਂ ਤੁਹਾਡੀ ਸੋਚ ਅਪਰੋਚ ਕਿਉਂ ਚੇਂਜ ਹੁੰਦੀ ਹੈ? ਸਿਮਿਲਰਲੀ ਲੇਬਰ ਇੰਸਪੈਕਟਰ ਦੇ ਵਿੱਚ ਵੀ ਇਹੀ ਚੀਜ਼ ਹੈ। ਮੰਨ ਲਓ ਜਦੋਂ ਪੇਪਰ ਫਿਲ ਕੀਤਾ ਉਦੋਂ ਵੀ ਤਾਂ ਉਨੀਆਂ ਕੀ ਪੋਸਟਾਂ ਸੀ ਜਿੰਨੀਆਂ ਅੱਜ ਨੇ, ਉਦੋਂ ਤੁਹਾਨੂੰ ਉਹ ਪੋਸਟਾਂ ਨਹੀਂ ਦਿਖੀਆਂ। ਅੱਜ ਤੁਸੀਂ ਕਹਿ ਰਹੇ ਹੋ ਵੀ ਚੱਲ ਯਾਰ ਇਹਦੀ ਤਾਂ ਕੀ ਤਿਆਰੀ ਹੋਊਗੀ, ਇਹ ਤਾਂ ਹੁਣ ਪੋਸਟਾਂ ਹੀ ਬਹੁਤ ਘੱਟ ਨੇ। ਮਤਲਬ ਪੇਪਰ ਦੇ ਕੋਲ ਆ ਕੇ ਤੁਸੀਂ ਆਪਣਾ ਐਟੀਟਿਊਡ ਚੇਂਜ ਕਰ ਦਿੰਦੇ ਹੋ, ਨੈਕਸਟ ਪੇਪਰ ਤੇ ਫੋਕਸ ਕਰਨਾ ਸ਼ੁਰੂ ਕਰ ਦਿੰਦੇ ਹੋ। ਫਿਰ ਜਦੋਂ ਨੈਕਸਟ ਪੇਪਰ ਨੇੜੇ ਆ ਜਾਂਦਾ ਉਹਨੂੰ ਛੱਡ ਦਿੰਦੇ ਹੋ, ਉਸ ਤੋਂ ਨੈਕਸਟ ਤੇ ਫੋਕਸ ਕਰਨਾ ਚਾਹੁੰਦੇ ਹੋ। ਦੇਖੋ ਤਾਂ ਸਹੀ ਵੀ ਪ੍ਰੋਬਲਮ ਕਿੱਥੇ ਆ ਰਹੀ ਹੈ। ਤਾਂ ਮੈਂ ਜਸਟ ਸਿਰਫ ਇਹੀ ਕਹਿਣ ਆਇਆ ਕਿ ਫੋਕਸ ਕਰੋ ਆਪਣੇ ਆਪ ਤੇ। ਸੈਲਫ ਐਨਾਲਾਈਸਿਸ ਇਸ ਟਾਈਮ ਤੇ ਬਹੁਤ ਜ਼ਿਆਦਾ ਰਿਕੁਆਇਰਮੈਂਟ ਹੈ। ਨੋ ਡਾਊਟ ਓਵਰ ਐਸਟੀਮੇਸ਼ਨ ਵੀ ਗਲਤ ਹੁੰਦਾ ਹੈ, ਬਟ ਪੀਸੀਐਸ ਵਰਗੇ ਐਗਜ਼ਾਮ 'ਚ ਇਹ ਦੇਖਿਆ ਜਾ ਰਿਹਾ ਕਿ ਸਟੂਡੈਂਟਸ ਆਪਣੇ ਆਪ ਨੂੰ ਅੰਡਰ ਐਸਟੀਮੇਟ ਕਰਦੇ ਨੇ। ਸਾਰਿਆਂ ਨੇ ਫਾਰਮ ਫਿਲ ਕੀਤਾ, ਇੱਛਾ ਤਾਂ ਸਾਰਿਆਂ ਦੀ ਹੈ, ਰਿਕੁਆਇਰਮੈਂਟ ਵੀ ਸਾਰਿਆਂ ਨੂੰ ਚਲੋ ਹੋ ਸਕਦਾ ਹੋਵੇ, ਡ੍ਰੀਮ ਜੌਬ ਤਾਂ ਸਾਰਿਆਂ ਦੀ ਹੈ, ਸਾਰੇ ਐਸਡੀਐਮ, ਤਹਿਸੀਲਦਾਰ, ਈਟੀਓ ਵਰਗੀਆਂ ਪੋਸਟਾਂ ਲੈਣਾ ਚਾਹੁੰਦੇ ਨੇ। ਸਾਰੇ ਸੋਚਦੇ ਨੇ ਵੀ ਚਲੋ ਐਵੇਂ ਹੋ ਜੇ, ਕਿਆ ਪਤਾ ਐਵੇਂ ਨਾ ਹੋ ਜੇ। ਸਾਰਿਆਂ ਨੂੰ ਇਹ ਲੱਗਦਾ ਵੀ ਯਾਰ ਕਿਆ ਪਤਾ ਮੇਰਾ ਹੋ ਹੀ ਨਾ ਜਾਵੇ। ਮਤਲਬ ਕੀ ਹੈਗਾ ਕਿ ਤੁਸੀਂ ਉਸ ਚੀਜ਼ ਨੂੰ ਥੋੜਾ ਦੂਰੋਂ ਦੇਖ ਰਹੇ ਹੋ, ਤਾਂ ਉਹਦੇ ਜਦੋਂ ਤੁਸੀਂ ਡੀਪ ਐਨਾਲਾਈਸਿਸ ਕਰੋਗੇ, ਆਪਣੇ ਬਾਰੇ ਸਮਝੋਗੇ ਕੀ ਐਕਚੁਅਲ 'ਚ ਸਿਨੈਰੀਓ ਚੱਲ ਰਿਹਾ, ਉਹ ਜਦੋਂ ਤੁਹਾਨੂੰ ਸੱਚਾਈ ਪਤਾ ਲੱਗੂਗੀ ਫਿਰ ਇਹ ਚੀਜ਼ ਪਤਾ ਲੱਗਦੀ ਵੀ ਰਿਲੇਟਿਵਲੀ ਸਾਰੇ ਇਕੁਇਵਲੈਂਟ ਨੇ। ਦੇਖੋ ਸੇਮ ਤਾਂ ਨਹੀਂ ਹੋ ਸਕਦੇ ਓਬਵੀਅਸਲੀ। ਬਹੁਤ ਸਟੂਡੈਂਟਸ ਨੇ ਜਿਹੜੇ ਇਸ ਟਾਈਮ ਤੇ ਮੇਨਸ ਰਾਈਟਿੰਗ ਦੀ ਵੀ ਪ੍ਰੈਕਟਿਸ ਕਰ ਰਹੇ ਨੇ, ਉਹ ਕਿਤੇ ਨਾ ਕਿਤੇ ਤਾਂ ਕੰਪੀਟੀਸ਼ਨ 'ਚ ਅੱਗੇ ਨੇ, ਇਹ ਤਾਂ ਅਸੈਪਟ ਕਰਨਾ ਪਏਗਾ। ਬਟ ਪ੍ਰੀਲਿਮਸ ਦੀ ਤਿਆਰੀ ਨੂੰ ਲੈ ਕੇ ਤੁਹਾਡੀ ਇਸ ਟਾਈਮ ਤੇ ਕੀ ਸਟ੍ਰੈਟੇਜੀ ਹੈ, ਉਹਨਾਂ ਦੀ ਕੀ ਹੈ, ਜੇ ਉਹ ਸਿਮਿਲਰ ਹੈ ਤਾਂ ਠੀਕ ਹੈ। ਮਤਲਬ ਕੀ ਹੈ, ਮੰਨ ਲਓ ਉਹ ਪ੍ਰੀਲਿਮਸ ਤੇ ਮੇਨਸ ਦੋਨਾਂ ਦੀ ਤਿਆਰੀ ਕਰ ਰਹੇ ਨੇ, ਤੁਸੀਂ ਸਿਰਫ ਪ੍ਰੀਲਿਮਸ ਦੀ ਕਰ ਰਹੇ ਹੋ ਤੇ ਤੁਸੀਂ ਪ੍ਰੀਲਿਮਸ ਦੀ ਉਹਨਾਂ ਨਾਲੋਂ ਪ੍ਰੀਲਿਮਸ ਨਾਲੋਂ ਜ਼ਿਆਦਾ ਕਰ ਰਹੇ ਹੋ, ਤਾਂ ਤੁਸੀਂ ਓਵਰਆਲ ਕੰਪੀਟੀਸ਼ਨ 'ਚ ਅੱਗੇ ਹੋ।
ਕਿਉਂਕਿ ਕਿਤੇ ਨਾ ਕਿਤੇ ਜਿਹੜਾ ਬੰਦਾ ਪ੍ਰੀਲਿਮਸ ਤੇ ਇੰਨਾ ਜ਼ਿਆਦਾ ਫੋਕਸ ਨਹੀਂ ਕਰ ਰਿਹਾ ਤੇ ਮੇਨਸ ਤੇ ਜ਼ਿਆਦਾ ਕਰ ਰਿਹਾ। ਦੇਖੋ, ਹਾਲਾਂਕਿ ਨੋ ਡਾਊਟ ਮੈਂ ਵੀ ਇਹ ਕਹਿੰਦਾ ਵੀ ਪ੍ਰੀਲਿਮਸ ਮੇਨਸ ਇਹੋ ਜਿਹਾ ਕੁਝ ਨਹੀਂ ਹੁੰਦਾ, ਤਿਆਰੀ ਮਤਲਬ ਤਿਆਰੀ ਹੈ, ਪ੍ਰੀਲਿਮਸ ਮੇਨਸ ਇੰਟਰਵਿਊ ਨਾਲ ਨਾਲ ਹੈ। ਬਟ ਫਿਰ ਵੀ ਕੁਝ ਫੈਕਟਸ ਨੇ, ਕੁਝ ਟੌਪਿਕਸ ਇਸ ਤਰ੍ਹਾਂ ਦੇ ਨੇ ਜਾਂ ਕੁਝ ਪੁਆਇੰਟ ਆਫ View ਪੜ੍ਹਨ ਦੇ ਇਸ ਤਰ੍ਹਾਂ ਨੇ ਜਿਹੜੇ ਪ੍ਰੀਲਿਮਸ ਤੇ ਮੇਨਸ ਨੂੰ ਅਲੱਗ-ਅਲੱਗ ਕਰਦੇ ਨੇ। ਤਾਂ ਜਿਹੜਾ ਸਟੂਡੈਂਟ ਦੇਖ ਹੀ ਸਿਰਫ ਪ੍ਰੀਲਿਮਸ ਤੇ ਰਿਹਾ, ਸੋਚ ਹੀ ਪ੍ਰੀਲਿਮਸ ਬਾਰੇ ਰਿਹਾ, ਹਰ ਕੁਐਸਚਨ ਨੂੰ ਪ੍ਰੀਲਿਮਸ ਪੁਆਇੰਟ ਆਫ View ਤੋਂ ਹੀ ਕਵਰ ਕਰ ਰਿਹਾ, ਇੱਕ ਸਟੂਡੈਂਟ ਪ੍ਰੀਲਿਮਸ ਤੇ ਮੇਨਸ ਦੋਨੋਂ ਪੁਆਇੰਟ ਆਫ View ਤੋਂ ਚੱਲ ਰਿਹਾ, ਤਾਂ ਜਿਹੜਾ ਪਹਿਲਾ ਉਹਦੀ ਪ੍ਰੀਲਿਮਸ ਦੀ ਤਿਆਰੀ ਦੂਜੇ ਨਾਲੋਂ ਜ਼ਿਆਦਾ ਹੋ ਰਹੀ ਹੈ। ਇਹ ਚੀਜ਼ ਸਮਝਣ ਵਾਲੀ ਹੈ। ਨੋ ਡਾਊਟ ਹੋ ਸਕਦਾ ਹੈ ਪ੍ਰੀਲਿਮਸ ਤੋਂ ਬਾਅਦ ਵਿਹਲਾ ਹੀ ਬੈਠੂਗਾ, ਕੁਝ ਨਹੀਂ ਕਰ ਪਾਊਗਾ, ਮੇਨਸ ਤਾਂ ਹੋਣਾ ਨਹੀਂ, ਉਹ ਗੱਲ ਅਲੱਗ ਹੈ। ਉਹਨੂੰ ਮੇਨਸ ਦੇ ਵਿੱਚ ਜਾ ਕੇ ਉਹ ਤੋਂ ਫਿਰ ਡਬਲ ਐਫਰਟਸ ਲਗਾਉਣੇ ਪੈਣਗੇ। ਕੁੱਲ ਮਿਲਾ ਕੇ ਮੈਂ ਇਹ ਕਹਿਣਾ ਚਾਹੁੰਦਾ ਕਿ ਇਸ ਟਾਈਮ ਤੇ ਪ੍ਰੀਲਿਮਸ, ਮੇਨਸ, ਇੰਟਰਵਿਊ ਜ਼ਿਆਦਾ ਇਹ ਦੇਖਣ ਦਾ ਟਾਈਮ ਨਹੀਂ ਹੈ। ਤੁਹਾਨੂੰ ਔਨ ਰਿਪੀਟ ਵਰਕ ਕਰਨਾ ਚਾਹੀਦਾ ਪੀਸੀਐਸ ਪ੍ਰੀਲਿਮਸ ਦੀ ਤਿਆਰੀ ਤੇ। ਪੀਸੀਐਸ ਪ੍ਰੀਲਿਮਸ ਚਾਲੀ ਡੇਜ਼ ਚ ਪੜ੍ਹ ਕੇ ਵੀ ਕੁਆਲੀਫਾਈ ਹੋ ਸਕਦਾ, ਚਾਹੇ ਤੁਹਾਡੀ ਪਹਿਲਾਂ ਬਿਲਕੁਲ ਵੀ ਤਿਆਰੀ ਨਹੀਂ ਹੈ। ਮੈਂ ਫੇਰ ਰਿਪੀਟ ਕਰਾਂਗਾ ਸਟੇਟਮੈਂਟ, ਜੇ ਤੁਸੀਂ ਦਿਨ ਰਾਤ ਪੜ੍ਹਨ ਨੂੰ ਤਿਆਰ ਹੋ, ਤੁਹਾਨੂੰ ਪਤਾ ਹੈ ਕੀ ਪੜ੍ਹਨਾ ਹੈ, ਕਿਵੇਂ ਪੜ੍ਹਨਾ ਹੈ, ਕਿਵੇਂ ਦੇ ਕੁਐਸਚਨਸ ਆਣਗੇ, ਕਿਵੇਂ ਦੀ ਪ੍ਰੈਕਟਿਸ ਕਰਨੀ ਪਏਗੀ, ਕਿਵੇਂ ਆਪਣਾ day by day level increase ਹੋਏਗਾ, ਤਾਂ ਚਾਲੀ ਡੇਜ਼ ਵੀ ਸਫੀਸ਼ੀਐਂਟ ਹੁੰਦੇ ਨੇ ਪੀਸੀਐਸ ਪ੍ਰੀਲਿਮਸ ਲਈ। ਕੰਡੀਸ਼ਨ ਇਹ ਹੈ, ਦਿਨ ਰਾਤ ਇੱਕ ਕਰ ਰਹੇ ਹੋ ਤੇ ਸਿਰਫ ਤੇ ਸਿਰਫ ਪੀਸੀਐਸ ਪ੍ਰੀਲਿਮਸ ਬਾਰੇ ਪੜ੍ਹ ਰਹੇ ਹੋ, ਹੋਰ ਕੋਈ ਪੇਪਰ ਦੀ ਤਿਆਰੀ ਨਹੀਂ ਕਰ ਰਹੇ, ਕੋਈ ਤੁਸੀਂ ਮਾਸਟਰਸ ਬਾਰੇ ਨਹੀਂ ਪੜ੍ਹ ਰਹੇ, ਕਿਤੇ ਹੋਰ ਐਂਗੇਜ ਨਹੀਂ ਹੋ ਵੀ ਜਾਂ ਖਾ ਪੀ ਰਹੇ ਹੋ ਜਾਂ ਵਰਕਆਊਟ ਕਰ ਰਹੇ ਹੋ, ਸੋ ਰਹੇ ਹੋ ਜਾਂ ਪੜ੍ਹ ਰਹੇ ਹੋ, ਬਸ। ਜੇ ਇਸ ਤਰ੍ਹਾਂ ਦਾ ਇਨਵਾਇਰਨਮੈਂਟ ਪੋਸੀਬਲ ਹੈ, ਸ਼ੈਡਿਊਲ ਪੋਸੀਬਲ ਹੈ, ਤਾਂ ਚਾਲੀ ਡੇਜ਼ 'ਚ ਵੀ ਪੀਸੀਐਸ ਪ੍ਰੀਲਿਮਸ ਦੀ ਤਿਆਰੀ ਕੀਤੀ ਜਾਂਦੀ ਹੈ। ਮੈਂ ਇਸ ਚੀਜ਼ ਨਾਲ ਐਗਰੀ ਕਰਦਾ। ਹੁਣ ਗੱਲ ਇਹ ਹੈਗੀ ਹੈ ਜੀ, ਕੁਛ ਵੀ ਨਹੀਂ ਆਉਂਦਾ, ਇਸ ਤਰ੍ਹਾਂ ਦੇ ਤਾਂ ਸਟੂਡੈਂਟਸ ਹੈ ਹੀ ਨਹੀਂ, ਚਾਹੇ ਜਿਹੜੇ ਮਰਜ਼ੀ ਸਟੂਡੈਂਟਸ ਨੇ। ਇਸ ਟਾਈਮ ਤੇ ਕੋਈ ਵੀ ਇਸ ਤਰ੍ਹਾਂ ਦੇ ਸਟੂਡੈਂਟਸ ਨਹੀਂ ਹੈ, ਤਾਂ ਚੀਜ਼ ਮੈਂ ਐਕਸੈਪਟ ਕਰਦਾ ਜਿਨ੍ਹਾਂ ਨੇ ਇਸ ਵਾਰ ਪੀਸੀਐਸ ਪ੍ਰੀਲਿਮਸ ਦੇਣਾ। ਸਭ ਕੁਝ ਆਂਦਾ ਹੈ, ਇਸ ਤਰ੍ਹਾਂ ਦੇ ਵੀ ਕੋਈ ਨਹੀਂ ਹੈ। ਮਤਲਬ ਕਾਫੀ ਕੁਝ ਆਂਦਾ ਤੇ ਕਾਫੀ ਕੁਝ ਰਹਿੰਦਾ, ਇਸ ਤਰ੍ਹਾਂ ਦੇ ਆਲਮੋਸਟ ਸਾਰੇ ਸਟੂਡੈਂਟਸ ਨੇ। ਤਾਂ ਕਹਿਣਾ ਮੈਂ ਇਹ ਚਾਹੁੰਦਾ ਵੀ ਸਾਰੇ ਇਸ ਟਾਈਮ ਤੇ ਸੇਮ ਲੈਵਲ ਤੇ ਨੇ। ਆਉਣ ਵਾਲੇ ਚਾਲੀ ਡੇਜ਼ 'ਚ ਕਿਹੜਾ ਸਟੂਡੈਂਟ ਕੀ ਕਰ ਰਿਹਾ, ਮੈਟਰ ਉਹ ਕਰੇਗਾ। ਔਨ ਰਿਪੀਟ ਇਹ ਚੀਜ਼ ਦੇਖੀ ਜਾ ਰਹੀ ਹੈ ਕਿ ਬਹੁਤ ਬੱਚੇ ਆਪਣੇ ਆਪ ਨੂੰ ਅੰਡਰ ਐਸਟੀਮੇਟ ਕਰ ਰਹੇ ਨੇ ਜਾਂ ਕਰ ਰਹੇ ਸੀ, ਤਾਂ ਹੀ ਮੈਨੂੰ ਇਸ ਵੀਡੀਓ ਦੀ ਰਿਕੁਆਇਰਮੈਂਟ ਲੱਗੀ। ਤਾਂ ਇਸ ਚੀਜ਼ ਨੂੰ ਸਮਝੋ ਵੀ ਸੱਚਾਈ ਕੀ ਹੈ। ਹਰ ਬੱਚਾ ਪੀਸੀਐਸ ਪ੍ਰੀਲਿਮਸ ਕਰ ਸਕਦਾ, ਕਰ ਸਕਦਾ ਹਾਂ, ਪੀਸੀਐਸ ਦੀ ਪੋਸਟ ਲੈ ਸਕਦਾ, ਨਹੀਂ ਲੈ ਸਕਦਾ, ਉਹ ਇੱਕ ਅਲੱਗ ਫੈਕਟਰ ਹੈ। ਨੋ ਡਾਊਟ ਆਪਾਂ ਕਹਿ ਦਿੰਦੇ ਐਵਰੀਥਿੰਗ is possible, ਪਰ ਇੰਨਾ ਵੀ ਹਰ ਟਾਈਮ ਤੇ ਨਹੀਂ ਪੋਸੀਬਲ ਹੁੰਦਾ ਹੁੰਦਾ, ਉਹ ਚੀਜ਼ ਹੈ।
ਤਿਆਰੀ ਕਰੋ। ਤਿਆਰੀ ਜਿਹੜੀ ਹੈਗੀ ਹੈ, ਟਾਈਮ ਦਿੱਤਾ ਹੈ, ਕਾਫੀ ਟਾਈਮ ਦਿੱਤਾ ਹੈ, ਸਫੀਸ਼ੀਐਂਟ ਟਾਈਮ ਹੈਗਾ, ਨੋ ਡਾਊਟ। ਤਿਆਰੀ ਕਰੋ, ਤਿਆਰੀ ਟੂ the point ਕਰੋ। ਪੀਸੀਐਸ ਪ੍ਰੀਲਿਮਸ we to the point focused study ਜਿਹੜੀ ਹੈਗੀ ਆ ਹੁੰਦੀ ਹੈ, ਸਿਲੇਬਸ ਓਰੀਐਂਟਡ ਸਟੱਡੀ ਹੁੰਦੀ ਹੈ ਤੇ ਉਹੀ ਕਰਨੀ ਚਾਹੀਦੀ ਹੈ। ਟੈਸਟ ਸੀਰੀਜ਼ ਲਗਾਉਣੀ ਪਏਗੀ, ਟੈਸਟ ਦੇਣੇ ਪੈਣਗੇ ਤੁਹਾਨੂੰ ਔਨ ਰਿਪੀਟ। ਕਦੇ ਇਹ ਨਹੀਂ ਸੋਚਣਾ ਵੀ ਮੇਰਾ ਸਿਲੇਬਸ ਨਹੀਂ ਹੋਇਆ। ਟੈਸਟ ਦਿਓ, ਟੈਸਟ ਤੋਂ ਸਿੱਖੋਗੇ। ਕਰੰਟ ਅਫੇਅਰਸ ਨਾਲ ਅਪ ਟੂ ਡੇਟ ਰਹੋ। ਮੇਨ ਕਰੰਟ ਅਫੇਅਰਸ ਨੇ। ਜੇ ਮੈਂ ਕਹਾਂ ਤੁਸੀਂ ਸਿਰਫ ਇੱਕ ਚੀਜ਼ ਕਰੋ ਤਾਂ ਸਿਰਫ ਕਰੰਟ ਅਫੇਅਰਸ ਨੇ। ਸਿਰਫ ਕਰੰਟ ਅਫੇਅਰਸ ਪੜ੍ਹ ਕੇ ਪ੍ਰੀਲਿਮਸ ਕੁਆਲੀਫਾਈ ਹੋ ਸਕਦਾ? ਹੋ ਸਕਦਾ। ਫੇਅਰ ਚਾਂਸਸ ਨੇ। ਪੋਲਿਟੀ ਸਾਰਿਆਂ ਨੂੰ ਆਉਂਦੀ ਹੈ। ਜੇ ਸਿਰਫ ਕਰੰਟ ਅਫੇਅਰਸ ਵੀ ਤਸੱਲੀ ਨਾਲ ਕਰ ਲਓਗੇ, ਕਿਉਂਕਿ ਕਰੰਟ ਅਫੇਅਰਸ ਹੀ ਸਭ ਕੁਝ ਹੈ ਜੀ, ਸਾਰਿਆਂ ਦਾ ਸਟੈਟਿਕ ਪਾਰਟ ਕਰੰਟ ਅਫੇਅਰਸ ਦੀ ਫਾਰਮ 'ਚ ਹੀ ਆਣਾ ਹੈ, ਜਾਂ ਜੋ ਕਰੰਟ ਅਫੇਅਰਸ ਚੱਲ ਰਿਹਾ ਹੋਊਗਾ ਉਹੀ ਸਟੈਟਿਕ ਪੁੱਛਿਆ ਜਾਏਗਾ। ਤਾਂ ਜਿਹੜੇ ਵੀ ਸੋਰਸ ਤੋਂ ਤੁਸੀਂ ਕਰੰਟ ਅਫੇਅਰਸ ਕਰ ਰਹੇ ਹੋ, ਉਹ ਤੁਹਾਨੂੰ ਕਰੰਟ ਅਫੇਅਰਸ ਇਸ ਤਰ੍ਹਾਂ ਹੀ ਕਰਾਏਗਾ। ਜੇ ਐਕਚੁਅਲ ਉਹ ਪੀਸੀਐਸ ਦਾ ਕੋਈ ਇੰਸਟੀਟਿਊਟ ਹੈ ਜਾਂ ਟੀਚਰ ਹੈ ਜਿਹਨੂੰ ਪਤਾ ਹੈ ਵੀ ਪੀਸੀਐਸ ਕੀ ਆਂਦਾ, ਤਾਂ ਉਹਨੇ ਕਰੰਟ ਅਫੇਅਰਸ ਕਰਾਣੀ ਉਸ ਤਰ੍ਹਾਂ ਕਿ ਤੁਹਾਡਾ ਸਭ ਕੁਝ ਹੀ ਹੋਏਗਾ। ਤਾਂ ਬੇਸਿਕਲੀ ਤੁਸੀਂ ਕਰਨਾ ਹੀ ਕਰੰਟ ਅਫੇਅਰਸ ਹੈ। ਸੀ ਸੈਟ ਨੂੰ ਇਗਨੋਰ ਨਹੀਂ ਕਰਨਾ। ਸੀ ਸੈਟ ਜਿਹੜੀ ਹੈਗੀ ਹੈ, ਆਬਵੀਅਸਲੀ ਤਿਆਰੀ ਇੰਨੀ ਕੁ ਜ਼ਰੂਰ ਕਰਨੀ ਹੈ ਕਿ ਕੁਆਲੀਫਾਈ ਹੋ ਜਾਏ, ਕਿਉਂਕਿ ਪੇਪਰ ਡਿਫੀਕਲਟ ਹੀ ਆਣਾ, ਮੰਨ ਕੇ ਚੱਲੋ ਸੀ ਸੈਟ ਦਾ ਵੀ। ਤਾਂ ਇਹੀ ਮੇਰੀ ਇੱਕ ਸੀਗੀ ਰਿਕੁਆਇਰਮੈਂਟ ਕਿ ਮੈਂ ਸਿਰਫ ਜਿਹੜਾ ਹੈਗਾ ਥੋੜ੍ਹਾ ਜਿਹਾ ਦੱਸਣਾ ਚਾਹੁੰਦਾ ਸੀ ਵੀ ਮੈਨੂੰ ਕੀ ਸਹੀ ਲੱਗਦਾ। ਤਾਂ ਉਮੀਦ ਕਰਦੇ ਹਾਂ ਜੀ ਸਮਝ ਆਇਆ ਹੋਏਗਾ। ਬਾਕੀ ਹਲੇ ਟਾਈਮ ਹੈ, ਬੈਟਰ ਲੇਟ then never. ਤਾਂ ਪਛਤਾਵਾ ਜ਼ਿੰਦਗੀ ਭਰ ਦਾ, ਉਹ ਹੁਣ ਤੁਸੀਂ ਦੇਖਣਾ ਕਿਹਨੂੰ ਕੀ ਚਾਹੀਦਾ। ਠੀਕ ਹੈ ਜੀ, ਤਾਂ wish you all the best, thank you.